ਕੀ ਕਾਟਵਾ ਮੰਗ ਲੜਦੀਆਂ ਫਿਰਦੀਆਂ ਤੁਸੀਂ?
ਜਦੋਂ ਦੇਖੋ ਮੈਨੂੰ ਕਹੀ ਜਾਊਗੀ ਵੀ ਆਹ ਕੰਮ ਕਰਦੇ, ਆਹ ਕੰਮ ਕਰਦੇ। ਕਿਉਂ ਕਿਸੇ ਦੀ ਨੌਕਰ ਲੱਗੀ ਆ ਮੈਂ ਘਰੇ?
ਨਾ ਕਿਹੜੇ ਕੰਮ ਕੀਤੇ ਨੇ ਦੱਸੀ?
ਲੈ ਕਹਿੰਦੀ ਕਿਹੜੇ ਨਹੀਂ, ਸਬਜ਼ੀ ਮੈਂ ਬਣਾਈ ਆ, ਤੜਕੇ ਦੀ ਰੋਟੀ ਮੈਂ ਬਣਾਈ ਆ, ਤੈਨੂੰ ਕੱਲੇ ਭਾਂਡੇ ਕਹੇ ਸੀ ਤੁਹਾਨੂੰ।
ਹਾਂ, ਲੈ ਕਿਉਂ ਮੈਂ ਝਾੜੂ ਪੋਚਾ ਨਾ ਇਹ ਕੱਪੜੇ ਧੋਤੇ?
ਲੈ ਝਾੜੂ ਪੋਚਾ ਕਰਤਾ, ਕੋਈ ਸਹਾਨ ਕਰਤਾ?
ਉਹ ਬਸ ਕਰ
ਕੱਪੜੇ ਤੂੰ ਆਪਣੇ ਧੋਏ ਨੇ, ਬੇਬੇ ਦੇ ਧੋਏ ਨੇ, ਹੈ ਉਹੀ ਮਰੀ ਜਾਂਦੀ ਹੁੰਨੀ ਆ।
ਮੈਂ
ਮੇਰੀ ਗੱਲ ਸੁਣ ਲੈ, ਆਪਦੇ ਕੰਮ ਨਾ ਆਪ ਕਰਿਆ ਕਰ, ਮੈਂ ਕਿਸੇ ਦੀ ਨੌਕਰ ਨਹੀਂ ਹੈਗੀ ਬਾਈ। ਆਪਦੇ ਅੱਡ ਅੱਡ ਕਰੋ ਨਾ ਕੰਮ ਕਰ। ਹਾਂ
ਫਿਰ ਐ ਕਰ, ਚੱਲ ਮਾਤਾ ਕੋਲ, ਆਪਾਂ ਅੱਡੀ ਹੋ ਜਾਂਦੇ ਆ।
ਨਹੀਂ, ਕਿਉਂ ਮਾਤਾ ਕੋਲ ਚੱਲ?
ਹਾਂ
ਬੜੀ ਸਿਆਣੀ ਐ ਹੈ। ਬਾਹਰ ਜਿਹੜਾ ਚੁੱਲ੍ਹਾ ਗਾ, ਮੇਰੀ ਗੱਲ ਸੁਣ, ਸਰਦੀਆਂ ਦੇ ਵਿੱਚ ਤਾਂ ਤੂੰ ਕਹਿਣੀ ਹੁੰਨੀ ਐ ਕਿ ਬਾਹਰ ਵੀ ਅੰਦਰ ਰੋਟੀ ਬਣਾ ਹੈ, ਤੇ ਹੁਣ ਜਦੋਂ ਗਰਮੀ ਆ ਗਈ, ਹੁਣ ਮੈਨੂੰ ਬਾਹਰ ਘੱਲਦੀ ਐ, ਕੀ ਗੱਲ?
ਨਾ ਕਿਉਂ ਰਲ ਮਿਲ ਕੇ ਕੰਮ ਕਰਨਾ ਪੈਣਾ।
ਰਲ ਮਿਲ ਕੇ ਕੋਈ ਨਹੀਂ, ਮੈਂ ਤਾਂ ਅੰਦਰ ਹੀ ਬਣਾਉਂਗੀ ਸਬਜ਼ੀ ਸੁਬਜੀ, ਮੇਰੇ ਤੋਂ ਬਾਹਰ ਚੁੱਲ੍ਹੇ ਤੇ ਗਰਮੀ 'ਚ ਨਹੀਂ ਬਣਦੀ।
ਹਾਂ, ਤੇ ਜਦੋਂ ਮੈਂ ਬਣਾਉਣੀ ਆ।
ਤੂੰ ਸਰਦੀਆਂ 'ਚ ਬਣਾਉਣੀ ਹੁੰਨੀ ਐ, ਚਲਾ ਕੇ ਦੇਖ।
ਅੱਛਾ
ਹਾਂ, ਉਦੋਂ ਤੈਨੂੰ ਐ ਵੀ ਯਾਦ ਆ ਜਾਂਦਾ ਵੀ ਸਿਲੰਡਰ ਨਹੀਂ ਫੂਕਣਾ, ਚੁੱਲ੍ਹੇ ਤੇ ਬਣਾ ਲਈਏ। ਹਾਂ, ਹੁਣ ਹੁਣ ਕਰਦੀ ਕੀ ਐ?
ਅੱਛਾ, ਚੱਲ ਐ ਕਰ, ਮੈਨੂੰ ਨਹੀਂ ਪਤਾ ਕਿ ਚੱਲ ਬੇਬੇ ਕੋਲ ਆਪਾਂ ਅੱਡੀ ਹੋ ਜਾਂਦੇ ਆ।
ਮੈਂ ਤਾਂ ਫਿਰ ਬੇਬੇ ਨੂੰ ਕਹੂੰਗੀ।
ਹਾਂ ਚੱਲ ਚੱਲ ਚੱਲ, ਮੈਂ ਮੈਂ ਨਹੀਂ ਰਹਿ ਸਕਦੀ ਐਵੇਂ।
ਕੋਈ ਨਹੀਂ, ਚੱਲ ਚੱਲ ਬਾਲਾ ਨਾ, ਚੱਲ ਆ, ਆ ਜਾ, ਆ ਜਾ, ਕੋਈ ਨਹੀਂ, ਤੂੰ ਆ ਜਾ, ਕਰ ਲੈ ਗੱਲ, ਆ ਕਰ ਗੱਲ ਕਰ,
ਹਾਂ ਚੱਲ।
ਨਹੀਂ
ਪਤਾ ਤਾਂ ਲੱਗੇ ਮੈਨੂੰ ਕੀ
ਹਾਂ,
ਨਹੀਂ ਕਰਦੀ ਮੈਂ ਚਾਹ ਮੰਗੀ ਜਾਂਦੀ, ਕੀ ਕੀ ਕਾਟਵਾ ਮੰਗ ਲੜਦੀਆਂ ਫਿਰਦੀਆਂ ਤੁਸੀਂ?
ਕਹਿੰਦੀ ਐ, ਕਰ ਗੱਲ।
ਉਹ ਲੜਨ ਦੀ ਨਹੀਂ ਗੱਲ ਹੈ ਕਿ ਸਾਨੂੰ ਅੱਡ ਕਰ ਦੇ ਮਾਤਾ।
ਹਾਂ,
ਅੱਡ ਕਰਦੇ ਅੱਡ ਕਰਦੇ, ਜਿੱਦਣ ਦੀਆਂ ਆਈਆਂ ਆਹੀ ਕੰਮ ਫੜਿਆ ਵਾ, ਅੱਡ ਕਰਦੇ ਅੱਡ ਕਰਦੇ।
ਹਾਂ
ਮੈਂ ਤਾਂ ਕਹਿੰਦੀ ਅੱਡ ਕਰ ਦੇ, ਮੈਂ ਤਾਂ ਆਪ ਨਹੀਂ ਰਹਿਣਾ। ਹਾਂ,
ਕੀ ਮਾਤਾ ਮੈਂ
ਨਾ ਪਹਿਲਾਂ ਤਾਂ ਤੁਸੀਂ ਮੈਨੂੰ ਮੇਰੀਆਂ ਦਰਾਣੀਆਂ ਜਠਾਣੀਆਂ ਨਾਲ ਅੱਡ ਕਰਾਤਾ, ਹੁਣ ਤਾਂ ਤੇ ਆਪਸ ਵਿੱਚ ਵੀ ਨਹੀਂ ਕੱਟਿਆ ਜਾਂਦਾ।
ਲੈ,
ਅਸੀਂ ਤਾਂ ਕੋਈ ਨਹੀਂ ਦੇਖਣਾ ਭਾਈ, ਜਦ ਦਿਨ ਚੜ੍ਹਦਾ ਤਾਂ ਵਿਆਹ ਮੰਗ ਚਾ ਹੋ ਜਾਂਦਾ ਤਾਂ ਕੰਮ ਦਾ, ਕਿਸੇ ਨੇ ਕੋਈ ਕਰ ਲਿਆ, ਕਿਸੇ ਨੇ ਕੋਈ ਕਰ ਲਿਆ, ਕੋਈ ਨਹੀਂ ਦੇਖਣਾ, ਕੰਮਾਂ ਪਿੱਛੇ ਲੜਾਈਆਂ ਹੁੰਦੀਆਂ।
ਇਹੀ ਕਰਦੀ ਏ।
ਮੈਂ ਕਰਦੀ ਆ, ਲੈ ਦੇਖ ਕਿੱਡੀ ਚਲਾਕ ਆ
ਹਾਂ,
ਦੋਹੇ
ਇਹ, ਕਰਦੀ ਐ।
ਇਹੀ ਕਰਦੀ ਏ। ਆਹੋ
ਦੋਹੇ ਘੱਟ ਨਹੀਂ ਹੈਗੀਆਂ ਤੁਸੀਂ।
ਹਾਂ, ਭਾਂਡੇ ਧੋਣ ਲੱਗੀ ਤਾਂ ਰੋਂਦੀ ਐ, ਜਦੋਂ ਸਬਜ਼ੀ ਰੋਟੀ ਮੈਂ ਬਣਾਦੀ, ਤੈਨੂੰ ਭਾਂਡੇ ਧੋਣ ਲੱਗੇ ਕੀ ਸੀਗਾ?
ਹਾਂ
ਆ ਦੇਖ ਲੈ।
ਨਾ ਮੈਂ ਬਣਾ ਲਿਆ ਕਰੂੰਗੀ, ਤੁਸੀਂ ਬਹਿ ਜਾ ਕਰੋ ਰੇ ਬੇਬਿਆਂ ਬਣ ਕੇ।
ਨਾ ਮਾਤਾ, ਸਾਨੂੰ ਤੇ ਅੱਡ ਹੀ ਕਰ ਦੇ ਬਸ, ਅਸੀਂ ਆਪੋ
ਸਾਨੂੰ ਨਹੀਂ ਕੁਛ
ਅੱਡ ਕਰ
ਆਪਣਾ ਕਰ ਲਾਂਗੇ।
ਚਾਹੀਦਾ, ਤੂੰ ਤਾਂ ਆਪ ਅੱਡ ਹੋ।
ਮੇਰੇ ਤੇ ਨਹੀਂ ਸਿਆਪਾ ਹੁੰਦਾ, ਹੁਣ ਦਰਾਣੀ ਜਠਾਣੀ ਨਾਲੋਂ ਕਰਾਤੀ ਪਹਿਲਾਂ। ਮੈਂ ਤਾਂ ਜਾਨੀ ਆਪਣੀ ਜਠਾਣੀ ਕੋਲ, ਸਾਡਾ ਤਾਂ ਭੈਣਾਂ ਵਰਗਾ ਪਿਆਰ ਹੈ, ਮੈਂ ਤਾਂ ਉੱਥੇ ਜਾ ਕੇ ਗੱਲਾਂ ਮਾਰਦੀ ਆਂ। ਹੈਂ, ਤੁਹਾਡੀ ਤਾਂ ਹੱਦੇ ਹੋਈ ਪਈ ਆ। ਅੱਡ ਕਰ ਦੋ ਇਹਨਾਂ ਨੂੰ, ਹੁਣ ਇਹਨਾਂ ਨੂੰ ਕਰ ਦੋ ਅੱਡ।
ਸਾਡਾ ਤਾਂ ਕੁਛ ਹੱਲ ਕਰ ਦਿਓ ਹੁਣ ਮਾਤਾ।
ਕਿਸੇ ਨੇ ਅੱਡ ਨਹੀਂ ਕਰਨਾ, ਬਹਿ ਕੇ ਆਪਣੇ ਕੰਮ ਕਰੋ।
ਲੈ ਲਿਆ ਸਵਾਦ, ਤਾਂ ਹੀ ਤੈਨੂੰ ਕਹਿੰਦੀ ਹੁੰਦੀ ਸੀ ਚੁੱਪ ਰਹਿ, ਚੁੱਪ ਰਹਿ।
ਕੀ ਚੁੱਪ ਰਹਿ? ਤੇਰੀ ਵੀ ਤਾਂ ਜ਼ਬਾਨ ਏਡੀ ਲੰਬੀ, ਤੂੰ ਤਾਂ ਵੱਡਾ ਛੋਟਾ ਨਹੀਂ ਵੇਂਦੀ।
ਹਾਂ, ਤੇ ਮੇਰੀ ਹੱਲ ਹੈ ਦੇਖ, ਆਪਦੀ ਜਿੱਦਾਂ ਜ਼ਬਾਨ ਹੈ ਹੀ ਨਹੀਂਗੀ।
ਹਾਂ ਹੈ ਹੀ ਨਹੀਂ
ਉਹ ਹੁਣ ਅਗਲੀ ਬਾਗੀ ਨਾ, ਉਦੋਂ ਤਾਂ ਵੈਸੇ ਹੀ ਜੀ ਨਹੀਂ ਲੱਗਦਾ ਤਾਈ ਬਿਨਾਂ। ਅਗਲੀ ਜਾ ਕੇ ਹੁਣ ਉਹਦੇ ਨਾਲ ਗੱਲਾਂ ਗੁੱਲਾਂ ਮਾਰੂਗੀ। ਤੁਸੀਂ ਟੱਪੋ ਇੱਥੇ ਘਰੇ।
ਤੇ ਫੇਰ ਟੱਪੋ, ਮੇਰੇ ਤੋਂ ਨਹੀਂ ਹੁੰਦੇ ਸਾਰੇ ਕੰਮ।
ਹਾਂ, ਮੇਰੇ ਤੋਂ ਵੀ ਨਹੀਂ ਹੁੰਦਾ, ਮੈਂ ਤਾਂ ਆਪਦੇ ਕੱਪੜੇ ਤਹਿ ਲਾਉਣ ਲੱਗੀ ਜਿਹੜੇ ਧੋਤੇ ਸੀ। ਬਣਾ ਲਾ ਰੋਟੀ।
ਲਾ ਲੈ ਫਿਰ, ਮੈਂ ਵੀ ਸੌਂਦੀ ਆ, ਪਿਆਰੇ ਕੰਮ ਮੇਰੇ ਸਿਰ ਸਹਾਣ ਹੈ।